ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host Doctor Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸ਼ੂਗਰ ਜਿਨ੍ਹਾਂ ਨੂੰ ਹੋ ਗਿਆ ਹੈ, ਡਾਇਬਟੀਜ਼ ਹੋ ਗਈ ਹਨ, ਉਹਨਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਕਿ ਬਲੱਡ ਦਾ ਸ਼ੂਗਰ ਹੈ ਜੋ ਕੰਟਰੋਲ 'ਚ ਰਵੇ। ਬਹੁਤ ਪੇਸ਼ੈਂਟ ਇਦਾਂ ਦੇ ਆ ਸ਼ੂਗਰ ਵਾਲੇ, ਉਹਨਾਂ ਕੋਲ ਇੱਕ ਹੀ ਬਹਾਨਾ ਹੁੰਦਾ ਵੀ ਸਾਡੇ 'ਚ ਥਕਾਵਟ ਬਹੁਤ ਹੈ, ਸਾਤੋਂ ਨਹੀਂ ਉੱਠਿਆ ਜਾਂਦਾ, ਅਸੀਂ ਨਹੀਂ ਕਸਰਤ ਕਰ ਸਕਦੇ, ਅਸੀਂ ਨਹੀਂ ਸੈਰ ਕਰ ਸਕਦੇ, ਹਾਂ ਪਰ ਸਾਨੂੰ ਦਵਾਈ ਲੈਣੀ ਸੌਖੀ ਲੱਗਦੀ ਹੈ। ਪਰ ਤੁਹਾਨੂੰ ਇਹ ਨਹੀਂ ਪਤਾ, ਸ਼ੂਗਰ ਦੇ ਨਾਲ ਅਗਰ ਤੁਸੀਂ ਦਵਾਈਆਂ ਖਾਈ ਜਾਂਦੇ ਹੋ ਤਾਂ ਤੁਹਾਡਾ ਇੱਕ ਦਿਨ ਇਹ ਆ ਜਾਓਗੇ, ਪਹਿਲਾਂ ਤੁਸੀਂ ਦਵਾਈਆਂ ਤੇ ਸ਼ੁਰੂ ਹੁੰਦੇ ਹੋ, ਗੋਲੀਆਂ ਤੇ ਟੈਬਲੇਟਸ ਤੇ, ਫਿਰ ਇੱਕ ਦਿਨ ਇਹੋ ਜਿਹਾ ਸਮਾਂ ਆ ਜਾਂਦਾ ਤੁਹਾਨੂੰ ਇੰਜੈਕਸ਼ਨ ਲਾਉਣਾ ਪੈਂਦਾ, ਜਿਸ ਨੂੰ ਇਨਸੂਲਿਨ ਕਹਿ ਦਿੰਦੇ ਆ, ਇਨਸੂਲਿਨ ਡਿਪੈਂਡੈਂਟ। ਸੋ ਅਗਰ ਤੁਸੀਂ ਵੀ ਸ਼ੂਗਰ ਨੂੰ ਆਪਣੇ ਨੂੰ ਕੰਟਰੋਲ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਬਹੁਤ ਪੇਸ਼ੈਂਟ ਸਾਡੇ ਕੋਲ ਇਦਾਂ ਦੇ ਐਗਜ਼ਾਮਪਲ ਨੇ ਜਿਨ੍ਹਾਂ ਨੂੰ ਹੈਰੀਡੇਟਰੀ ਸ਼ੂਗਰ ਸੀ। ਹੈਰੀਡੇਟਰੀ ਮਤਲਬ ਉਹਨਾਂ ਦੇ ਪਾਪਾ ਜੀ ਨੂੰ, ਉਹਨਾਂ ਦੇ ਦਾਦਾ ਜੀ ਨੂੰ, ਉਹਨਾਂ ਦੇ ਅਗਾਂਹ ਮੰਮੀ ਨੂੰ, ਹਨਾ, ਪੇਰੈਂਟਸ ਤੋਂ ਜਿਹੜੀ ਆਪਣੀ ਬਿਮਾਰੀ ਚੱਲਦੀ ਆਉਂਦੀ ਆ ਉਹ ਸੀ, ਔਰ ਉਹਨਾਂ ਨੇ ਕਸਰਤ ਨਾਲ ਹੀ ਉਹ ਬਿਮਾਰੀ ਨੂੰ ਕਿਲ ਕਰਤਾ। ਬਹੁਤ ਪੇਸ਼ੈਂਟਸ ਇਦਾਂ ਦੇ ਵੀ ਨੇ, ਪਹਿਲਾਂ ਬਹੁਤ ਤਕੜੇ ਹੁੰਦੇ ਨੇ, ਪੰਜਾਹ ਸਾਲ ਤੱਕ ਬਹੁਤ ਫੁਰਤੀਲੇ ਹੁੰਦੇ ਨੇ। ਫੋਰ ਐਗਜ਼ਾਮਪਲ ਉਹ ਕੋਈ ਬਹੁਤ ਜ਼ਿਆਦਾ ਇੰਪੋਰਟੈਂਟ ਪੋਸਟ ਤੇ ਹੁੰਦੇ ਨੇ, ਉਹ ਕਹਿੰਦੇ ਆ ਵੀ ਡੇਲੀ ਅਸੀਂ ਪੰਦਰਾਂ ਵੀਹ ਕਿਲੋਮੀਟਰ ਚੱਲਦੇ ਸੀ, ਪਰ ਹੁਣ ਮੇਰਾ ਚੱਲਣ ਨੂੰ ਜੀਅ ਵੀ ਨਹੀਂ ਕਰਦਾ, ਹੁਣ ਮੈਥੋਂ ਨਹੀਂ ਚੱਲਿਆ ਜਾਂਦਾ। ਫਿਰ ਜਦੋਂ ਬੈਠ ਜਾਂਦੇ ਨੇ ਉਹਦਾ ਨੁਕਸਾਨ ਕੀ ਹੁੰਦਾ? ਵੇਟ ਵਧਣਾ ਵੇਟ ਵਧਣਾ ਸ਼ੁਰੂ ਹੋ ਜਾਂਦਾ, ਭਾਰ ਵਧਣਾ ਸ਼ੁਰੂ ਹੋ ਜਾਂਦਾ। ਸੋ ਅਗਰ ਤੁਸੀਂ ਕਸਰਤਾਂ ਹਲਕੀਆਂ ਨੇ, ਕਰਨੀਆਂ ਹੀ ਪੈਣੀਆਂ ਨੇ ਅਗਰ ਸ਼ੂਗਰ ਨੂੰ ਕੰਟਰੋਲ 'ਚ ਰੱਖਣਾ, ਓਨਾ ਹੀ ਤੁਸੀਂ ਆਪਦੀ ਜ਼ਿੰਦਗੀ ਦਾ ਜੋ ਉਮਰ ਹੈ, ਆਪਣੀ ਜੋ ਸਮਾਂ ਹੈ ਉਹ ਵਧਾ ਸਕਦੇ ਹੋ। ਸੋ ਕਸਰਤਾਂ ਕਰਨੀਆਂ ਬਹੁਤ ਸੌਖੀਆਂ ਨੇ, ਤੁਸੀਂ ਕਮਰੇ ਦੇ ਵਿੱਚ ਹੀ ਬੈਠ ਕੇ ਸਾਰੀਆਂ ਕਸਰਤਾਂ ਕਰਨੀਆਂ ਨੇ ਜਿਹੜੀਆਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ। ਨਾਲ ਦੀ ਨਾਲ ਆਪਣੀ ਡਾਈਟ ਦਾ ਵੀ ਧਿਆਨ ਰੱਖਣਾ, ਬਿਲਕੁਲ ਹੀ ਖੰਡ ਬੰਦ ਕਰ ਦਿਓ, ਬਿਲਕੁਲ ਹੀ ਮਿੱਠਾ ਬੰਦ ਕਰ ਦਿਓ, ਜਿਸ ਵਿੱਚ ਤੁਹਾਨੂੰ ਲੱਗਦਾ ਹੈ ਕਿਤੇ ਵੀ ਨਾ ਖਾਓ। ਔਰ ਨਾਲ ਦੀ ਨਾਲ ਜੇ ਕੋਈ ਕਸਰਤ ਵੀ ਨਹੀਂ ਹੁੰਦੀ, ਸੈਰ ਜ਼ਰੂਰ ਕਰੋ। ਫੋਰ ਐਗਜ਼ਾਮਪਲ ਤੁਹਾਡੇ ਤੋਂ ਤੁਰਿਆ ਨਹੀਂ ਜਾਂਦਾ, ਜਿੱਥੇ ਤੱਕ ਤੁਰਿਆ ਜਾਂਦਾ ਹੈ ਸੌ ਕਦਮ ਹੀ ਤੁਰੇ ਜਾਂਦੇ ਨੇ ਜਾਂ ਦਸ ਕਦਮ ਹੀ ਤੁਰੇ ਜਾਂਦੇ, ਦਸ ਕਦਮ ਤੁਰੋ ਫੇਰ ਬੈਠ ਜਾਓ, ਦਸ ਕਦਮ ਤੁਰੋ ਫੇਰ ਬੈਠ ਜਾਓ। ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਅਗਰ ਤੁਸੀਂ ਕਸਰਤ ਕਰਨੀ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਜੋ ਸ਼ੂਗਰ ਦਾ ਲੈਵਲ ਹੈ ਉਹ ਗਰੰਟੀ ਨਾਲ ਲੋ ਹੋ ਜਾਏਗਾ, ਕਿਉਂਕਿ ਇਹ ਜਿੰਨੇ ਵੀ ਸ਼ੂਗਰ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਅਸੀਂ ਉਹਨਾਂ ਨੂੰ ਇਹ ਸਾਰਿਆਂ ਨੂੰ ਇਹ ਕਸਰਤਾਂ ਸਿਖਾਉਂਦੇ ਹਾਂ। ਸੋ ਕਿਰਪਾ ਕਰਕੇ ਆਪਣੀ ਸਿਹਤ ਦਾ ਧਿਆਨ ਰੱਖੋ ਔਰ ਅੱਜ ਤੋਂ ਹੀ ਇਹ ਸ਼ੂਗਰ ਵਾਲੀਆਂ ਕਸਰਤਾਂ ਸ਼ੁਰੂ ਕਰ ਦਿਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ, ਜਿੱਥੇ ਰੋਜ਼ਾਨਾ ਅਸੀਂ ਬੜੀ ਮਿਹਨਤ ਨਾਲ ਪੇਸ਼ੈਂਟ ਦੇਖਦੇ ਹਾਂ। ਔਰ ਅਗਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਉੱਥੇ ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਨੂੰ ਫੋਲੋ ਜ਼ਰੂਰ ਕਰ ਸਕਦੇ ਹੋ।
ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਬਲੱਡ ਸ਼ੂਗਰ ਲਈ ਕਿਹੜੀਆਂ ਕਸਰਤਾਂ ਵਾਲੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਕਸਰਤ ਕੀ ਹੈ? ਤੁਸੀਂ ਬੈੱਡ ਤੇ ਬੈਠ ਕੇ ਹੀ ਰੋਜ਼ਾਨਾ ਹੀ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਕਰਨੀਆਂ ਨੇ। ਇਸ ਕਸਰਤ ਦਾ ਨਾਮ ਹੈ ਐਂਕਲ ਟੋ ਪੰਪਸ। ਤੁਸੀਂ ਇੱਦਾਂ ਲੇਟ ਜਾਣਾ ਹੈ ਔਰ ਪੈਰਾਂ ਨੂੰ ਪੂਰਾ ਬਾਹਰ ਲੈ ਕੇ ਜਾ ਕੇ ਫਿਰ ਅੰਦਰ, ਇੱਕ, ਫਿਰ ਬਾਹਰ, ਫਿਰ ਦੋ, ਫਿਰ ਬਾਹਰ, ਫਿਰ ਅੰਦਰ, ਤਿੰਨ, ਇੱਦਾਂ ਤੁਸੀਂ ਕਰਦੇ ਰਹਿਣਾ ਹੈ। ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਕੀਤਾ, ਇਸ ਤੇ ਤੁਸੀਂ ਪੰਜ ਸੈੱਟ ਕਰਨੇ ਨੇ। ਦੁਬਾਰਾ ਦੇਖੋ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਪੂਰਾ ਪੈਰ ਬਾਹਰ, ਪੂਰਾ ਪੈਰ ਅੰਦਰ। ਇਸ ਦੇ ਨਾਲ ਕੀ ਹੈ, ਜੋ ਤੁਹਾਡੇ ਕਾਫ ਦੇ ਮਸਲਸ ਦੇ ਵਿੱਚ ਬਲੱਡ ਸਰਕੂਲੇਸ਼ਨ ਹੈ ਉਹ ਹਾਰਟ ਨੂੰ ਪੰਪ ਕਰੇਗਾ ਔਰ ਜੋ ਤੁਹਾਡੀ ਬਲੱਡ ਦੀ ਇੰਪਿਉਰਿਟੀ ਹੈ ਉਸ ਨੂੰ ਉਹ ਪਿਓਰ ਕਰੇਗਾ। ਇਹ ਹੋਗੀ ਨੰਬਰ ਇੱਕ ਕਸਰਤ, ਐਂਕਲ ਟੋ ਪੰਪ। ਦੂਸਰੀ ਕਸਰਤ ਕੀ ਹੈ? ਦੋਨੋਂ ਗੋਡੇ ਮੋੜ ਕੇ ਤੁਸੀਂ ਕੱਪੜੇ ਬਿਲਕੁਲ ਲੂਜ਼ ਪਾਉਣੇ ਆ। ਜਿਵੇਂ ਤੁਸੀਂ ਦੇਖੋ ਮੈਂ ਪਜਾਮਾ ਪਾਇਆ ਹੋਇਆ ਹਲਕਾ ਜਿਹਾ, ਤੁਸੀਂ ਦੋਨੋਂ ਗੋਡੇ ਮੋੜ ਕੇ ਛਾਤੀ ਨਾਲ ਲਾ ਦੇਣੇ ਇੱਦਾਂ ਪਕੜ ਕੇ, ਇੱਦਾਂ ਖਿੱਚ ਕੇ ਰੱਖਾਂਗੇ। ਇੱਥੇ ਦਸ ਗਿਣਾਂਗੇ ਆਪਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਬਿਲਕੁਲ ਸਿੱਧੀਆਂ ਕਰ ਦੇਣੀਆਂ ਨੇ। ਇਸ ਨੂੰ ਕਹਿੰਦੇ ਆ ਨੀ ਹੱਗਸ। ਇਹ ਕਸਰਤ ਕਰਨ ਨਾਲ ਨਾ ਤਾਂ ਤੁਹਾਨੂੰ ਕਬਜ਼ ਹੋਏਗੀ ਔਰ ਜੋ ਤੁਹਾਡੇ ਬਲੱਡ ਦਾ ਸਰਕੂਲੇਸ਼ਨ ਹੈ ਉਹ ਵਧੇਗਾ। ਦੋਨੋਂ ਗੋਡੇ ਮੋੜ ਲੈਣੇ ਨੇ ਔਰ ਛਾਤੀ ਨਾਲ ਲਾ ਦੇਣੇ ਨੇ ਇਦਾਂ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਅੱਡੀਆਂ ਨੀਚੇ ਰੱਖ ਕੇ ਗੋਡੇ ਸਿੱਧੇ ਕਰ ਦੇਣੇ ਨੇ। ਫਿਰ ਆਪਾਂ ਦੋਨੋਂ ਗੋਡੇ ਲੈ ਕੇ ਆਉਣੇ ਆ, ਫਿਰ ਆਪਾਂ ਇਸ ਨੂੰ ਛਾਤੀ ਨਾਲ ਲਾ ਜਾਣਾ। ਅਗਰ ਤੁਹਾਡੇ ਤੋਂ ਨਹੀਂ ਹੋਏਗੀ ਤਾਂ ਤੁਸੀਂ ਕਿਸੇ ਦੀ ਮਦਦ ਵੀ ਲੈ ਸਕਦੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਅਗਰ ਤੁਹਾਡੇ ਤੋਂ ਇਹ ਕਸਰਤ ਨਹੀਂ ਹੋਏਗੀ, ਤੁਸੀਂ ਕਿਸੇ ਦੀ ਮਦਦ ਨਾਲ ਵੀ ਕਰ ਸਕਦੇ ਹੋ। ਇਹ ਤੁਸੀਂ ਪੰਜ ਵਾਰੀ ਕਰਨਾ, ਸਵੇਰੇ, ਦੁਪਹਿਰੇ, ਸ਼ਾਮ। ਇਹ ਹੋਗੀ ਦੂਸਰੀ ਕਸਰਤ, ਨੀ ਹੱਗਸ। ਤੀਸਰੀ ਕਸਰਤ ਕੀ ਹੈ? ਰੋਟੇਸ਼ਨ। ਦੋਨੋਂ ਗੋਡੇ ਮੋੜ ਲੈਣੇ ਨੇ ਔਰ ਦੋਨੋਂ ਗੋਡੇ ਸਾਈਡ ਤੇ ਲੈ ਜਾਵਾਂਗੇ ਔਰ ਗਰਦਨ ਇਸ ਸਾਈਡ ਕਰਾਂਗੇ। ਇੱਥੇ ਇੱਥੇ ਆਪਾਂ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੂਸਰੀ ਸਾਈਡ ਲੈ ਜਾਵਾਂਗੇ, ਇੱਥੇ ਆਪਾਂ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ।
ਜਿਹੜੇ ਤੁਹਾਡੇ ਪੈਰ ਨੇ ਉਹ ਜੁੜੇ ਰਹਿਣੇ ਚਾਹੀਦੇ ਨੇ, ਗੋਡੇ ਇੱਧਰ ਹੋਣਗੇ ਤਾਂ ਗਰਦਨ ਇੱਧਰ, ਤੁਹਾਡੇ ਇਸ ਜਗ੍ਹਾ ਤੇ, ਇੱਥੇ ਇਸ ਜਗ੍ਹਾ ਤੇ ਖਿੱਚ ਪਏਗੀ। ਹੁਣ ਫਿਰ ਦੂਸਰੀ ਸਾਈਡ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ। ਫਿਰ ਦੂਸਰੀ ਸਾਈਡ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ। ਫਿਰ ਦੂਸਰੀ ਸਾਈਡ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ। ਫਿਰ ਦੂਸਰੀ ਸਾਈਡ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ। ਫਿਰ ਦੂਸਰੀ ਸਾਈਡ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ। Then relax. ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋਗੀ ਤੁਹਾਡੀ ਤੀਸਰੀ ਕਸਰਤ, ਟਰੰਕ ਰੋਟੇਸ਼ਨ। ਹੁਣ ਚੌਥੀ ਕਸਰਤ ਹੈ ਜਿਹੜੀ, ਉਹ ਸਭ ਤੋਂ ਇੰਪੋਰਟੈਂਟ ਹੈ। ਉਸ ਦੇ ਵਿੱਚ ਤੁਸੀਂ ਦੋਨੋਂ ਗੋਡੇ ਮੋੜ ਕੇ ਆਪਣੇ ਜੋ ਲੱਕ ਹੈ ਇਸ ਨੂੰ ਉੱਪਰ ਚੱਕ ਦੇਣਾ ਹੈ ਇੱਦਾਂ। ਇਸ ਨੂੰ ਕਹਿੰਦੇ ਆ ਬ੍ਰਿਜਿੰਗ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਆਪਾਂ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਇਹ ਹੋ ਗਈ ਚੌਥੀ ਕਸਰਤ, ਬ੍ਰਿਜਿੰਗ ਜਿਸ ਨੂੰ ਕਿਹਾ ਜਾਂਦਾ ਹੈ, ਪੁਲ ਬਣਾਉਣਾ। ਹੁਣ ਜਿਹੜੀ ਪੰਜਵੀਂ ਐਕਸਰਸਾਈਜ਼ ਹੈ ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਉਸ ਦੇ ਵਿੱਚ ਆਪਾਂ ਬੈਠ ਜਾਂਗੇ, ਆਪਣੇ ਡੋਰਸਲ ਪਾਰਟ ਨੂੰ ਸਟ੍ਰੈਚ ਕਰਾਂਗੇ ਔਰ ਖੱਬੇ ਲੱਤ ਨੂੰ ਪਹਿਲਾਂ ਆਪਾਂ ਮੋੜਿਆ ਔਰ ਇਸ ਨੂੰ ਦੂਸਰੀ ਸਾਈਡ ਰੱਖਤਾ ਔਰ ਕੂਹਣੀ ਦੀ ਮਦਦ ਨਾਲ ਇਸ ਨੂੰ ਆਪਾਂ ਖਿੱਚ ਦਾਂਗੇ ਔਰ ਪਿੱਛੇ ਨੂੰ ਦੇਖਾਂਗੇ ਔਰ ਆਪਣੇ ਇਸ ਜਗ੍ਹਾ ਤੇ ਪੂਰੀ ਖਿੱਚ ਪਏਗੀ। ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਇੱਕ ਦੋ ਤਿੰਨ ਚਾਰ ਪੰਜ। ਪੰਜ ਵਾਰੀ ਕਰਨਾ ਤੁਸੀਂ ਇਹ। ਹੁਣ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਉਂਦੇ ਹਾਂ। ਸੱਜੀ ਲੱਤ ਆਪਾਂ ਆਪੋਜ਼ਿਟ ਸਾਈਡ ਰੱਖਤੀ ਔਰ ਦੂਸਰੀ ਕੂਹਣੀ ਦੀ ਮਦਦ ਨਾਲ ਆਪਾਂ ਇਹਨੂੰ ਇੱਧਰ ਨੂੰ ਖਿੱਚਾਂਗੇ ਔਰ ਬੈਕ ਤੇ ਸਟ੍ਰੈਚ ਪਏਗਾ। ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ। ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਿਆ ਤੁਹਾਡਾ ਡੋਰਸਲ ਸਟ੍ਰੈਚ। ਹੁਣ ਜਿਹੜੀ ਉਦੋਂ ਨੈਕਸਟ ਕਸਰਤ ਹੈ ਉਸ ਦੇ ਵਿੱਚ ਕੀ ਹੈ, ਫਿਰ ਆਪਾਂ ਸਿੱਧੇ ਲੇਟ ਜਾਂਗੇ ਔਰ ਦੋਨੋਂ ਹੱਥ ਇੱਦਾਂ ਪਕੜ ਲੈਣੇ ਨੇ ਔਰ ਆਪਾਂ ਪਿੱਛੇ ਲੈ ਕੇ ਜਾਣੇ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਜਿੱਥੇ ਤੱਕ ਜਾਂਦੇ ਨੇ ਤਾਂ ਕਿ ਆਪਣੇ ਜੋ ਮੋਢਾ ਹੈ ਉਹ ਜਾਮ ਨਾ ਹੋਵੇ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਹ ਹੋ ਗਈ ਤੁਹਾਡੀ ਸ਼ੋਲਡਰ ਦੀ ਮੂਵਮੈਂਟ। ਇਸ ਦੇ ਵਿੱਚ ਕੀ ਹੈ, ਤੁਸੀਂ ਦਸ ਦਸ ਦੇ ਪੰਜ ਸੈੱਟ ਲਾਉਣੇ ਨੇ। ਦੋਨੋਂ ਹੱਥ ਇਦਾਂ ਜੋੜ ਕੇ ਕਿਸੇ ਡੰਡੇ ਦੀ ਮਦਦ ਨਾਲ ਵੀ ਕਰ ਸਕਦੇ ਹੋ ਔਰ ਦੋਨੋਂ ਹੱਥ ਜੋੜ ਕੇ ਵੀ ਕਰ ਸਕਦੇ ਹੋ। ਇਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਹ ਤੁਹਾਡੀ ਸ਼ੋਲਡਰ ਮੂਵਮੈਂਟ ਹੋ ਗਈ। ਇਹ ਤੁਸੀਂ ਪੰਜ ਵਾਰੀ ਕਰਨੇ ਆ, ਦਸ ਦਸ ਦੇ ਪੰਜ ਸੈੱਟ ਲਾਉਣੇ ਆ। ਔਰ ਜਿਹੜੀ ਡੋਰਸਲ ਵਾਲੀ ਸੀਗੀ ਉਹ ਪੰਜ ਵਾਰੀ ਇਸ ਸਾਈਡ ਸੀ, ਪੰਜ ਵਾਰੀ ਇਸ ਸਾਈਡ ਸੀ, ਜਿਹੜੀ ਇਦੋਂ ਪਹਿਲਾਂ ਕਰਕੇ ਹਟੇ ਆ। ਹੁਣ ਇਸ ਤੋਂ ਬਾਅਦ ਜਿਹੜੀ ਕਸਰਤ ਹੈ ਉਹ ਹੈ ਤੁਹਾਡੀ ਸਪਾਈਡਰ ਮੈਨ ਐਕਸਰਸਾਈਜ਼। ਉਸ ਦੇ ਲਈ ਕੀ ਹੈ, ਤੁਸੀਂ ਫਿਗਰ ਆਫ ਫੋਰ ਚ ਆ ਜਾਓਗੇ ਇਦਾਂ ਕਰਕੇ, ਔਰ ਤੁਸੀਂ ਪਹਿਲਾਂ ਆਪਣੀ ਖੱਬਾ ਹੱਥ ਸਿੱਧਾ ਔਰ ਸੱਜੀ ਲੱਤ ਪਿੱਛੇ ਇਦਾਂ ਹੋਲਡ ਕਰਾਂਗੇ ਆਪਾਂ ਪੰਜ ਸੈਕਿੰਡ। ਸਾਹਮਣੇ ਦੇਖਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਨੀਚੇ, ਫਿਰ ਸੱਜਾ ਬਾਂਹ ਆਪਣੀ ਔਰ ਖੱਬੀ ਲੱਤ ਇੱਥੇ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਆਪੋਜ਼ਿਟ ਕਰਾਂਗੇ, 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 ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਵਾਰੀ ਇਸ ਸਾਈਡ ਔਰ ਪੰਜ ਵਾਰੀ ਹੀ ਇਸ ਸਾਈਡ, ਪੰਜ ਪੰਜ ਸੈਕਿੰਡ ਹੀ ਕਰਨਾ। ਇਹ ਹੈਗੀ ਤੁਹਾਡੀ ਸਪਾਈਨ ਦੀ ਐਕਸਰਸਾਈਜ਼, ਜਿਸ ਨੂੰ ਕਹਿੰਦੇ ਆ ਸਪਾਈਡਰਮੈਨ ਐਕਸਰਸਾਈਜ਼। ਨੈਕਸਟ ਕਸਰਤ ਕੀ ਹੈ, ਆਪਾਂ ਦੋਨੋਂ ਜੋ ਕੂਹਣੀਆਂ ਨੇ ਉਸ ਦੇ ਨੀਚੇ, ਮੋਢਿਆਂ ਦੇ ਨੀਚੇ ਕੂਹਣੀਆਂ ਆ ਜਾਣਗੀਆਂ, ਦੋਨੋਂ ਹੱਥ ਇਦਾਂ ਪਕੜ ਕੇ ਔਰ ਸਾਹਮਣੇ ਲੇਟਣਾ। ਇਸ ਪੋਜੀਸ਼ਨ ਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਮਿੰਟ ਬਸ ਇਦਾਂ ਵੀ ਲੇਟ ਸਕਦੇ ਹੋ, ਪਰ ਇਦਾਂ ਲੇਟੋਗੇ ਜ਼ਿਆਦਾ ਵਧੀਆ, ਜਿੰਨਾ ਉੱਪਰ ਚੱਕ ਸਕਦੇ ਹੋ ਵੱਧ ਤੋਂ ਵੱਧ। ਇੱਥੇ ਤੁਸੀਂ ਪੰਜ ਮਿੰਟ ਲਈ ਇਦਾਂ ਹੀ ਲੇਟਣਾ, ਘੱਟ ਤੋਂ ਘੱਟ ਇੱਕ ਮਿੰਟ ਤਾਂ ਲੇਟਿਓ, ਇੱਕ ਮਿੰਟ ਤੋਂ ਪਹਿਲਾਂ ਸ਼ੁਰੂ ਕਰਿਓ, ਫਿਰ ਦੋ ਮਿੰਟ, ਤਿੰਨ ਮਿੰਟ, ਚਾਰ ਮਿੰਟ, ਵੱਧ ਤੋਂ ਵੱਧ ਪੰਜ ਮਿੰਟ ਤੁਸੀਂ ਇਸ ਪੋਜੀਸ਼ਨ 'ਚ ਜਦੋਂ ਲੇਟ ਗਏ, then ਉਸ ਤੋਂ ਬਾਅਦ ਤੁਸੀਂ ਇਦਾਂ ਸਾਈਡ ਲੈ ਕੇ ਪੈ ਜਾਣਾ ਹੈ ਔਰ ਆਰਾਮ ਕਰਨਾ ਹੈ ਇੱਕ ਤੋਂ ਦੋ ਮਿੰਟ। ਇਹ ਹੋ ਗਈਆਂ ਕਸਰਤਾਂ ਜਿਹੜੀਆਂ ਤੁਸੀਂ ਬੈੱਡ ਤੇ ਲੇਟ ਕੇ ਕਰਨੀਆਂ ਨੇ। ਹੁਣ ਜਿਹੜੀਆਂ ਨੈਕਸਟ ਐਕਸਰਸਾਈਜ਼ ਨੇ ਉਹ ਵੀ ਤੁਹਾਨੂੰ ਕਰਕੇ ਦਿਖਾਉਂਦੇ ਆ। ਦੇਖੋ, ਇਹ ਕਸਰਤਾਂ ਤੁਹਾਨੂੰ ਕਰਨੀਆਂ ਹੀ ਪੈਣੀਆਂ ਨੇ ਅਗਰ ਤੁਸੀਂ ਸ਼ੂਗਰ ਨੂੰ ਕੰਟਰੋਲ 'ਚ ਰੱਖਣਾ। ਨਹੀਂ ਕੀ ਹੁੰਦਾ, ਕਈ ਵਾਰ ਮੋਢਾ ਜਾਮ ਹੋ ਜਾਂਦਾ, ਕਈ ਵਾਰ ਗੋਡਾ ਜਾਮ ਹੋ ਜਾਂਦਾ, ਜਿਸ ਨੂੰ ਸ਼ੂਗਰ ਹੁੰਦੀ ਹੈ। ਸੋ ਆਪਾਂ ਪੈ ਕੇ ਆਹ ਕਸਰਤ ਕੀਤੀ ਸੀ, ਸਭ ਤੋਂ ਸੌਖੀ ਕਸਰਤ ਆ, ਇਹ ਤੁਹਾਡੇ ਫਾਇਦੇ ਲਈ ਹਨ ਕਸਰਤਾਂ। ਹੁਣ ਜਿਹੜੀ ਅਗਲੀ ਕਸਰਤ ਆ ਇਹ ਹੈਗੀ ਕੁਰਸੀ ਤੇ ਬੈਠ ਕੇ ਕਰਨੀਆਂ ਨੇ ਤੁਸੀਂ। ਸਾਰੀਆਂ ਕਸਰਤਾਂ ਅੰਦਰ ਹੋਣੀਆਂ ਨੇ, ਤੁਸੀਂ ਜ਼ਰੂਰ ਕਰਿਓ, ਤੁਹਾਡਾ ਸ਼ੂਗਰ ਦਾ ਲੈਵਲ ਬਹੁਤ ਜਲਦੀ ਘਟਣ ਵਾਲਾ ਹੈ। ਤੁਸੀਂ ਚੇਅਰ ਤੇ ਬੈਠ ਜਾਣਾ ਹੈ ਔਰ ਬਾਹਰਲੇ ਪਾਸੇ ਆ ਜਾਣਾ ਹੈ ਇੱਦਾਂ ਐਜ ਤੇ, ਔਰ ਇੱਥੇ ਆਪਾਂ ਸਿਟ ਟੂ ਸਟੈਂਡ ਕਰਾਂਗੇ। ਤੁਸੀਂ ਪਕੜ ਕੇ ਵੀ ਖੜੇ ਹੋ ਸਕਦੇ ਹੋ ਔਰ ਬਿਨਾਂ ਪਕੜੇ ਵੀ ਖੜੇ ਹੋ ਸਕਦੇ ਹੋ। ਇੱਕ ਜਿਵੇਂ ਅਸੀਂ ਕੁਰਸੀ ਹੈ ਉਹ ਪਿੱਛੇ ਇਹਦੇ ਨਾਲ ਸਪੋਰਟ ਲੈ ਲਈ, ਤੁਸੀਂ ਵੀ ਕਿਸੇ ਦੀਵਾਰ ਨਾਲ ਚੇਅਰ ਲਾ ਲੈਣੀ ਹੈ ਤਾਂ ਕਿ ਤੁਸੀਂ ਗਿਰ ਨਾ ਜਾਓ। ਚਲੋ ਫਿਰ ਇੱਕ, ਇੱਦਾਂ ਹੱਥ ਪਕੜ ਕੇ ਵੀ ਕਰ ਸਕਦੇ ਹੋ, ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ। ਫਿਰ ਬੈਠ ਜਾਣਾ ਹੈ ਤੁਸੀਂ। ਇਹ ਆਪਾਂ ਬਾਰਾਂ ਵਾਰੀ ਕੀਤੀ ਸਿਟ ਟੂ ਸਟੈਂਡ ਚੇਅਰ ਤੇ। ਇਹ ਤੁਸੀਂ ਇਸ ਦੇ ਦੋ ਸੈੱਟ ਲਾਉਣੇ ਆ ਬਸ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਜਿਹੜੀ ਅਗਲੀ ਕਸਰਤ ਹੈ, ਉਹ ਤੁਸੀਂ ਇੱਦਾਂ ਹੀ ਚੇਅਰ ਤੇ ਬੈਠ ਕੇ ਆਪਣੀ ਜੋ ਲੱਤ ਹੈ ਇਸ ਨੂੰ ਉੱਪਰ ਚੱਕ ਦਾਂਗੇ, ਪੈਰ ਅੰਦਰ ਮੋੜਾਂਗੇ, ਇੱਥੇ ਹੋਲਡ ਕਰਾਂਗੇ ਆਪਾਂ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਜੋ ਪੱਟ ਹੈ ਉਹ ਕੁਰਸੀ ਦੇ ਨਾਲ ਜੁੜਿਆ ਜਾਣਾ ਚਾਹੀਦਾ ਔਰ ਜੋ ਪੈਰ ਹੈ ਉਹ ਅੰਦਰ ਮੋੜਿਆ ਰਹਿਣਾ ਚਾਹੀਦਾ। ਬਿਲਕੁਲ ਸਟ੍ਰੇਟ ਬੈਠ ਜਾਂਗੇ ਔਰ ਢੋਲ ਲਾ ਲਾਂਗੇ ਪਿੱਛੇ ਔਰ ਲੱਤ ਉੱਪਰ ਚੱਕੀ, ਪੈਰ ਅੰਦਰ। ਇੱਥੇ ਆਪਾਂ ਦਸ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਉੱਪਰ ਚੱਕੇ, ਫਿਰ ਅੰਦਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕੇ, ਫਿਰ ਪੈਰ ਅੰਦਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੰਜ ਵਾਰੀ ਇਸ ਸਾਈਡ ਕਰਨਾ, ਪੰਜ ਵਾਰੀ ਦੂਸਰੀ ਸਾਈਡ ਕਰਨਾ। ਇੱਧਰ ਦੇਖੋ ਦੁਬਾਰਾ, ਪੈਰ ਚੱਕਿਆ, ਪੈਰ ਅੰਦਰ ਮੋੜਿਆ, ਇੱਥੇ ਸਾਹਮਣੇ ਦੇਖੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕਿਆ, ਪੈਰ ਅੰਦਰ ਮੋੜਿਆ, ਸਾਹਮਣੇ ਦੇਖਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ, ਸਾਹਮਣੇ ਦੇਖਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕਿਆ, ਪੈਰ ਅੰਦਰ ਮੋੜਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੰਜ ਵਾਰੀ ਸ਼ੁਰੂ ਕਰ ਲਿਓ, ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਪੰਜ ਤੋਂ ਵਧਾ ਕੇ ਤੁਸੀਂ ਅੱਠ ਕਰ ਦੇਣਾ, ਅੱਠ ਤੋਂ ਵਧਾ ਕੇ ਦਸ ਕਰ ਦੇਣਾ। ਇਹ ਤੁਹਾਡੇ ਗੋਡਿਆਂ ਨੂੰ ਜਾਨ ਪਾ ਕੇ ਰੱਖੇਗੀ। ਅਗਰ ਕੀ ਹੁੰਦਾ, ਸ਼ੂਗਰ ਦੇ ਵਿੱਚ ਬੇਸਿਕਲੀ ਅੰਦਰੋਂ ਮਸਲ ਹੈ ਜੋ ਖੁਰਨਾ ਸ਼ੁਰੂ ਹੋ ਜਾਂਦਾ। ਸੋ ਆਪਾਂ ਮਸਲ ਨਾ ਖੁਰੇ, ਉਹਨੂੰ ਤਕੜੇ ਰਹਿਣ ਲਈ ਇਹ ਸਾਰੀਆਂ ਕਸਰਤਾਂ ਕਰਨੀਆਂ ਨੇ। ਇਹ ਹੋਗੀ ਤੁਹਾਡੀ ਜਿਹੜੀ ਤੁਸੀਂ ਚੇਅਰ ਤੇ ਬੈਠ ਕੇ ਕਰਨੀਆਂ ਨੇ। ਇੱਕ ਚੇਅਰ ਤੇ ਸਭ ਤੋਂ ਜ਼ਰੂਰੀ ਹੈ ਜਿਸ ਨੂੰ ਆਪਾਂ ਕਹਿੰਦੇ ਆ ਲੈਗ ਅਪ ਐਂਡ ਡਾਊਨ। ਤੁਸੀਂ ਚੇਅਰ ਤੇ ਬਾਹਰਲੇ ਪਾਸੇ ਆ ਕੇ ਬੈਠ ਜਾਓਗੇ, ਮਤਲਬ ਥੋੜਾ ਜਿਹਾ ਢੋ ਨਹੀਂ ਲਾਉਣਾ ਅੱਗੇ, ਇਦਾਂ ਚੇਅਰ ਨੂੰ ਪਕੜ ਲੈਣਾ ਔਰ ਲੱਤ ਉੱਪਰ ਚੱਕਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax. ਇਸ ਦੇ ਸਿਰਫ ਦੋ ਸੈੱਟ ਲਾਉਣੇ ਆ, ਲੈਗ ਅਪ ਐਂਡ ਡਾਊਨ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। Then relax.
ਦੋ ਸੈੱਟ ਤੋਂ ਹੀ ਸ਼ੁਰੂ ਕਰ ਲਿਓ, ਹੌਲੀ ਹੌਲੀ ਜਿੰਨਾ ਮਰਜ਼ੀ ਵਧਾ ਲਿਓ, ਪਰ ਸਾਰੀਆਂ ਕਸਰਤਾਂ ਦੇ ਦੋ ਦੋ ਸ਼ੁਰੂ ਕਰੋ ਤੁਸੀਂ, ਫਿਰ ਦੇਖਿਓ ਤੁਸੀਂ ਹੌਲੀ ਹੌਲੀ ਜਿੰਨੀ ਤੁਹਾਡੀ ਬਾਡੀ ਅਲਾਉ ਕਰੇਗੀ ਤੁਸੀਂ ਵਧਾਉਂਦੇ ਜਾਇਓ। ਆਪਾਂ ਇਹ ਨਹੀਂ ਕਹਿੰਦੇ ਪੰਜ ਪੰਜ ਸੈੱਟ ਲਾਓ, ਕੋਸ਼ਿਸ਼ ਕਰੋ ਦੋ ਦੋ ਤੋਂ ਸ਼ੁਰੂ ਕਰੋ। ਇਹ ਹੋ ਗਈ ਤੁਹਾਡੀ ਜਿਹੜੀ ਤੁਸੀਂ ਚੇਅਰ ਤੇ ਬੈਠ ਕੇ ਕਰਨੀਆਂ ਸਨ ਤਿੰਨ ਕਸਰਤਾਂ। ਹੁਣ ਆ ਗਈ ਬਾਰੀ ਜਿਹੜੀ ਆਪਾਂ ਖੜ ਕੇ ਕਰਨੀਆਂ ਨੇ। ਐਕਸਰਸਾਈਜ਼ ਕੀ ਹੈ? ਤੁਸੀਂ ਕੁਰਸੀ ਨੂੰ ਪਕੜ ਲਓਗੇ ਇੱਦਾਂ, ਕੁਰਸੀ ਅੱਗੇ ਕਿਤੇ ਸਪੋਰਟ ਲੈ ਲਿਓ, ਸਾਡੇ ਅੱਗੇ ਸਪੋਰਟ ਨਹੀਂ ਹੈ, ਤੁਸੀਂ ਦੀਵਾਰ ਦੇ ਨਾਲ ਲਾ ਲੈਣੀ ਹੈ ਕੁਰਸੀ ਔਰ ਉੱਥੇ ਹੀਲ ਰੇਜ਼ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. Heel raise ਦੇ ਤੁਸੀਂ ਪੰਜ ਸੈੱਟ ਲਾਉਣੇ ਆ ਦਸਾਂ ਦਸਾਂ ਦੇ। ਦੁਬਾਰਾ ਦੇਖੋ, ਇੱਕ ਵਾਰੀ ਫੇਰ ਲਾ ਕੇ ਦਿਖਾਉਂਦੇ ਆ। ਦੇਖੋ, ਪੰਜੇ ਆਪਣੇ ਥੱਲੇ ਨੇ, ਸਿਰਫ ਅੱਡੀ ਉੱਪਰ ਚੱਕਣੀ ਹੈ। ਇੱਕ, ਦੋ, ਤਿੰਨ, ਇਹਨੂੰ ਥੋੜ੍ਹਾ ਜਿਹਾ ਸਪੋਰਟ ਹੀ ਲੈਣੀ ਆ, ਪੂਰਾ ਭਾਰ ਦੇ ਕੇ ਨਹੀਂ ਆਇਆ ਕਰਨਾ, ਫਿਰ ਕੋਈ ਫਾਇਦਾ ਨਹੀਂ ਹੋਏਗਾ। ਇਸਦੀ ਸਪੋਰਟ ਲੈਣੀ ਆ ਹਲਕੀ ਜੀ। ਚਾਰ, then ਪੰਜ, then ਛੇ, then ਸੱਤ, then ਅੱਠ, then ਨੌ, then ਦਸ। ਇਹ ਹੋਗੀ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਹੁਣ ਅਗਰ ਤੁਸੀਂ ਯੰਗ ਹੋ, ਫੋਰ ਐਗਜ਼ਾਮਪਲ ਤੁਹਾਡੀ ਪੰਜਾਹ ਸਾਲ ਤੋਂ ਉਮਰ ਘੱਟ ਹੈ ਔਰ ਤੁਹਾਨੂੰ ਸ਼ੂਗਰ ਹੈ, ਤੁਸੀਂ ਕੀ ਕਰਨਾ? ਤੁਸੀਂ ਪੰਜ ਸਿਰਫ ਬੈਠਕਾਂ ਮਾਰਨੀਆਂ ਨੇ, ਇੱਦਾਂ ਬੈਠ ਕੇ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ। ਪੰਜ ਹੋ ਗਿਆ, ਰਿਲੈਕਸ, ਆਰਾਮ ਕਰ ਲਓ। ਦੁਬਾਰਾ ਫਿਰ ਸ਼ੁਰੂ ਕਰਾਂਗੇ ਇੱਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, then relax. ਇਸ ਦੇ ਤੁਸੀਂ ਦੋ ਸੈੱਟ ਲਾਓ, ਫਿਰ ਹੌਲੀ ਹੌਲੀ ਉਮਰ ਵਧਾ ਲਿਓ, ਕਿਉਂਕਿ ਪੰਜਾਹ ਸਾਲ ਤੋਂ ਬਾਅਦ ਗੋਡੇ ਵੀ ਦੁਖਣੇ ਸ਼ੁਰੂ ਹੋ ਜਾਂਦੇ ਨੇ। ਇਹ ਕਸਰਤ ਪੰਜਾਹ ਸਾਲ ਤੋਂ ਉੱਪਰ ਨਹੀਂ ਹੋ ਸਕਦੀ। ਅਗਰ ਤੁਸੀਂ ਪੰਜਾਹ ਤੋਂ ਸਾਲ ਤੋਂ ਘੱਟ ਹੋ, ਤੁਹਾਨੂੰ ਸ਼ੂਗਰ ਹੈ, ਤੁਸੀਂ ਇਹ ਕਸਰਤ ਜ਼ਰੂਰ ਕਰਨੀ ਹੈ। ਹੁਣ ਅੱਗੇ ਇੱਕ ਵਾਰੀ ਫਿਰ ਜਿਹੜੀ ਸਭ ਤੋਂ ਜ਼ਰੂਰੀ ਕਸਰਤ ਹੈ ਉਹ ਹੈਗੀ ਤੁਹਾਡੀ ਸ਼ੋਲਡਰ ਪੁਲੀ, ਕਿਉਂਕਿ ਸ਼ੂਗਰ ਦੇ ਵਿੱਚ ਹਮੇਸ਼ਾ ਮੋਢਾ ਜਾਮ ਹੁੰਦਾ ਹੈ। ਹੁਣ ਤੁਹਾਨੂੰ ਆਪਾਂ ਉਹ ਕਰਕੇ ਦਿਖਾਉਂਦੇ ਹਾਂ। ਸ਼ੋਲਡਰ ਪੁਲੀ ਤੁਸੀਂ ਅੱਠ ਫੁੱਟ ਤੇ ਲਾ ਲੈਣੀ ਆ, ਈਜ਼ੀਲੀ ਮਾਰਕੀਟ ਚੋਂ ਮਿਲ ਜਾਂਦੀ ਆ ਅੱਠ ਸੌ ਰੁਪਏ ਦੀ, ਜਿੱਥੋਂ ਮਰਜ਼ੀ ਖਰੀਦ ਸਕਦੇ ਹੋ। ਤੁਸੀਂ ਇਸ ਨੂੰ ਇੱਦਾਂ ਬੰਨ੍ਹ ਕੇ ਔਰ ਇੱਦਾਂ ਮੋਢੇ ਉੱਪਰ ਥੱਲੇ ਕਰਨਾ, ਇੱਕ, ਫਿਰ ਦੋ, ਫਿਰ ਤਿੰਨ, ਇੱਦਾਂ ਤੁਸੀਂ ਇਹ ਜਿੰਨੀ ਵੱਧ ਤੋਂ ਵੱਧ ਕਰੋਗੇ ਤੁਹਾਡਾ ਫਾਇਦਾ ਹੀ ਹੈ। ਘੱਟ ਤੋਂ ਘੱਟ ਦੋ ਮਿੰਟ ਲਗਾਤਾਰ ਕਰਨੀ ਹੈ। ਇਸ ਨੂੰ ਕਿਹਾ ਜਾਂਦਾ ਹੈ ਸ਼ੋਲਡਰ ਪੁਲੀ, ਤਾਂ ਕਿ ਤੁਹਾਡਾ ਜੋ ਮੋਢਾ ਹੈ ਉਹ ਜਾਮ ਨਾ ਹੋਵੇ। ਅਗਰ ਸ਼ੂਗਰ ਦੇ ਪੇਸ਼ੈਂਟ ਦੇ ਵਿੱਚ ਮੋਢਾ ਜਾਮ ਹੋ ਗਿਆ ਤਾਂ ਉਸ ਨੂੰ ਠੀਕ ਕਰਨਾ ਬਹੁਤ ਔਖਾ ਹੈ, ਦਰਦ ਬਹੁਤ ਹੁੰਦਾ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ, ਬਹੁਤ ਨੀਂਦ ਬੇਚੈਨ ਹੋ ਜਾਂਦੀ ਹੈ ਔਰ ਪੇਸ਼ੈਂਟ ਡਿਪਰੈਸ਼ਨ 'ਚ ਚਲਾ ਜਾਂਦਾ ਹੈ ਵੀ ਮੈਨੂੰ ਸ਼ੂਗਰ ਹੋ ਗਈ, ਹੁਣ ਮੇਰੀ ਜ਼ਿੰਦਗੀ ਦਾ ਜਿਉਣ ਦਾ ਕੋਈ ਫਾਇਦਾ ਨਹੀਂ ਹੈ। ਸੋ ਘਬਰਾਉਣਾ ਨਹੀਂ, ਤੁਸੀਂ ਪੁਲੀ ਆਪਣੇ ਘਰੇ ਲਾਓ, ਦੋ ਮਿੰਟ ਲਈ ਪੁਲੀ ਕਰਦੇ ਰਹੋ, ਤੁਸੀਂ ਦੇਖਿਓ ਤੁਹਾਡੀ ਸਾਰੀ ਜੋ ਮੂਵਮੈਂਟ ਹੈ ਸ਼ੋਲਡਰ ਦੀ, ਉਸ ਦੇ ਵਿੱਚ ਸਰਕੂਲੇਸ਼ਨ ਵਧੇਗਾ ਔਰ ਤੁਹਾਨੂੰ ਸ਼ੂਗਰ ਦਾ ਲੈਵਲ ਹੈ ਜੋ ਘਟਾਏਗਾ। ਦੋ ਮਿੰਟ ਕਰਕੇ ਆਰਾਮ ਕਰਨਾ, ਫਿਰ ਦੋ ਮਿੰਟ, ਇਸ ਦੇ ਦੋ ਸੈੱਟ ਹੌਲੀ ਹੌਲੀ ਦੋ ਦੋ ਮਿੰਟ ਤੋਂ ਤੁਸੀਂ ਤਿੰਨ ਮਿੰਟ, ਚਾਰ ਮਿੰਟ, ਪੰਜ ਮਿੰਟ ਕਰ ਸਕਦੇ ਹੋ। ਇਹ ਸ਼ੋਲਡਰ ਪੁਲੀ ਤੁਸੀਂ ਜ਼ਰੂਰ ਲਵਾਓ ਅਗਰ ਤੁਹਾਨੂੰ ਸ਼ੂਗਰ ਹੈ, ਨਹੀਂ ਮੋਢਾ ਜਾਮ ਹੋਣ ਦੀ ਬਾਹਲੀ ਟਾਈਮ ਨਹੀਂ ਲੱਗੇਗਾ।
ਹੁਣ ਅਗਲੀ ਗੱਲ ਕਰਦੇ ਹਾਂ। ਮੋਸਟਲੀ ਪਿੰਡਾਂ ਦੇ ਵਿੱਚ ਆਪਣੇ ਅੱਗੇ ਜੋ ਪੱਠੇ ਕੁਤਰਨ ਵਾਲੀ ਮਸ਼ੀਨ ਹੁੰਦੀ ਸੀ, ਜਿਸ ਨੂੰ ਟੋਕਾ ਕਿਹਾ ਜਾਂਦਾ ਸੀ, ਅੱਜ ਬਹੁਤਿਆਂ ਘਰਾਂ ਦੇ ਵਿੱਚ ਉਹ ਵੈਸੇ ਹੀ ਪਈ ਹੈ। ਅਗਰ ਤੁਹਾਨੂੰ ਕਿਤੇ ਉਹ ਮਸ਼ੀਨ ਮਿਲ ਜਾਵੇ, ਉਸ ਨੂੰ ਤੇਲ ਦੇ ਕੇ ਪਹਿਲਾਂ ਰੈਲਾ ਕਰ ਲਓ ਔਰ ਇਸ ਨੂੰ ਤੁਸੀਂ ਇਦਾਂ ਖੜ ਕੇ ਘੁਮਾਉਣਾ ਹੈ, ਇਦਾਂ ਸਰਕੂਲਰ ਮੂਵ, ਜਿਵੇਂ ਆਪਾਂ ਪਹਿਲਾਂ ਘੜੀ ਚੱਲਦੀ ਹੈ ਸਿੱਧੀ ਦਸ ਤੋਂ ਪੰਦਰਾਂ ਵਾਰ, ਔਰ then ਉਸ ਤੋਂ ਬਾਅਦ ਤੁਸੀਂ ਦਸ ਤੋਂ ਪੰਦਰਾਂ ਵਾਰ ਪੁੱਠੇ ਘੁਮਾਉਣਾ ਹੈ, ਤਾਂ ਕਿ ਤੁਸੀਂ ਆਪਣੇ ਸ਼ੋਲਡਰ ਦੀ ਮੂਵਮੈਂਟ ਨੂੰ ਬਚਾ ਸਕੋ, ਮੋਢੇ ਜਾਮ ਹੋਣ ਤੋਂ ਬਚਾ ਸਕੋ। ਇਹ ਦੋਨੇ ਪਾਸੇ ਕਰਨੀ ਹੈ ਤੁਸੀਂ। ਇਸ ਨੂੰ ਕਹਿੰਦੇ ਨੇ ਸ਼ੋਲਡਰ ਵੀਲ। ਇਹ ਤੁਸੀਂ ਮੁੱਲ ਨਹੀਂ ਖਰੀਦਣਾ ਕਿਉਂਕਿ ਇਹਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਏਗਾ। ਅਗਰ ਤੁਹਾਨੂੰ ਕਿਤੇ ਕੋਈ ਟੋਕੇ ਵਾਲੀ ਮਸ਼ੀਨ ਮਿਲ ਜੇ, ਤੁਸੀਂ ਇਹ ਉੱਥੇ ਕਸਰਤ ਜ਼ਰੂਰ ਕਰਨੀ ਹੈ, ਇਸ ਦਾ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਹੋਏਗਾ। ਇਹ ਹੈ ਸ਼ੋਲਡਰ ਵੀਲ, ਪੂਰੀ ਸ਼ੋਲਡਰ ਦੀ ਮੂਵਮੈਂਟ ਹੋ ਜਾਏਗੀ ਤਿੰਨ ਸੌ ਸੱਠ ਡਿਗਰੀ ਐਂਗਲ ਤੇ। ਹੁਣ ਅਗਲੀ ਗੱਲ ਕਰਨ ਲੱਗੇ ਆ, ਕਾਰਨਰ ਸਟ੍ਰੈਚ ਕਰਨਾ। ਆਪਾਂ ਮੋਢੇ ਦੇ ਸਾਹਮਣੇ ਹੱਥ ਰੱਖ ਲੈਣੇ ਆ ਔਰ ਇਦਾਂ ਸਟ੍ਰੈਚ ਪਏਗਾ ਇਸ ਜਗ੍ਹਾ ਤੇ। ਇਹ ਵੀ ਘਰ ਦੇ ਵਿੱਚ ਹੋ ਸਕਦੀ ਹੈ, ਖੜ ਕੇ ਕਰਾਂਗੇ ਇਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਹ ਤੁਹਾਡਾ ਕਾਰਨਰ ਸਟ੍ਰੈਚ ਤੁਸੀਂ ਆਪਾਂ ਦਸ ਵਾਰੀ ਕੀਤਾ, ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਰੈਗੂਲਰ ਕਰਨੀਆਂ ਹੀ ਕਰਨੀਆਂ ਨੇ, ਸਵੇਰੇ, ਦੁਪਹਿਰੇ, ਸ਼ਾਮ। ਅਗਰ ਤੁਹਾਡੇ ਤੋਂ ਨਹੀਂ ਹੁੰਦੀ, ਘੱਟ ਘੱਟ ਰੈਪੀਟੀਸ਼ਨ ਤੋਂ ਸਟਾਰਟ ਕਰੋ। ਹੋਰ ਜ਼ਰੂਰੀ ਗੱਲਾਂ ਤੁਹਾਨੂੰ ਦੱਸਣਾ ਚਾਹਾਂਗੇ। ਤੋਂ ਜ਼ਰੂਰੀ ਗੱਲ ਇਸ ਦੇ ਵਿੱਚ ਤੁਹਾਨੂੰ ਜੋ ਜ਼ਰੂਰੀ ਹੈ ਉਹ ਹੈ ਸੈਰ ਕਰਨੀ। ਅਗਰ ਤੁਸੀਂ ਸੈਰ ਨਹੀਂ ਕਰਦੇ ਜਾਂ ਸੈਰ ਤੁਹਾਡੇ ਤੋਂ ਨਹੀਂ ਹੁੰਦੀ ਜਾਂ ਤੁਸੀਂ ਬਹਾਨਾ ਲਾ ਰਹੇ ਹੋ ਵੀ ਸਾਡੇ 'ਚ ਜਾਨ ਹੀ ਨਹੀਂ ਹੈ, ਪਰ ਨਹੀਂ, ਤੁਹਾਨੂੰ ਤੁਰਨਾ ਹੀ ਪੈਣਾ ਹੈ। ਸਾਈਕਲ ਚਲਾਓ, ਨਾਲ ਦੀ ਨਾਲ ਸੈਰ ਕਰੋ ਤਾਂ ਕਿ ਤੁਹਾਡਾ ਜੋ ਸ਼ੂਗਰ ਲੈਵਲ ਹੈ ਉਹ ਘਟ ਜਾਵੇ। ਸੈਰ ਤੁਸੀਂ ਕਿੱਦਾਂ ਸਟਾਰਟ ਕਰੋਗੇ? ਪਹਿਲੇ ਦਿਨ ਤੁਸੀਂ ਦੋ ਤੋਂ ਤਿੰਨ ਮਿੰਟ ਲਈ ਘਰ ਤੋਂ ਬਾਹਰ ਜਾਓ, ਘਰ ਤੋਂ ਬਾਹਰ, ਘਰ 'ਚ ਨਹੀਂ ਸੈਰ ਕਰਨੀ। ਫਿਰ ਹੌਲੀ ਹੌਲੀ ਤੁਸੀਂ ਉਹ ਪਹਿਲੇ ਇੱਕ ਹਫ਼ਤਾ ਦੋ ਤੋਂ ਤਿੰਨ ਮਿੰਟ, ਫਿਰ ਉਸ ਤੋਂ ਬਾਅਦ ਤੁਸੀਂ ਪੰਜ ਪੰਜ ਮਿੰਟ ਤੇ ਆਓ, ਫਿਰ ਉਸ ਤੋਂ ਅਗਲੇ ਹਫ਼ਤੇ ਤੁਸੀਂ ਦਸ ਮਿੰਟ ਤੱਕ ਆਓ ਔਰ ਉਸ ਤੋਂ ਹਫ਼ਤੇ ਤੁਸੀਂ ਘੱਟੋ ਘੱਟ ਨਹੀਂ ਤਾਂ ਵੀਹ ਮਿੰਟ ਲਈ ਸੈਰ ਬਹੁਤ ਜ਼ਰੂਰੀ ਹੈ, ਸ਼ੂਗਰ ਲੈਵਲ ਅਗਰ ਤੁਸੀਂ ਕੰਟਰੋਲ ਕਰਨਾ ਚਾਹੁੰਦੇ ਹੋ। ਔਰ ਅਗਰ ਤੁਸੀਂ ਸਾਈਕਲ ਚਲਾ ਸਕਦੇ ਹੋ ਤਾਂ ਸਾਈਕਲ ਵੀ ਤਿੰਨ ਤੋਂ ਚਾਰ ਕਿਲੋਮੀਟਰ ਰੋਜ਼ਾਨਾ ਚਲਾਓ। ਉਮੀਦ ਕਰਦਾ ਇਹ ਤੁਹਾਨੂੰ ਸ਼ੂਗਰ ਦੀਆਂ ਕਸਰਤਾਂ ਬਹੁਤ ਪਸੰਦ ਆਈਆਂ ਹੋਣਗੀਆਂ। ਤੁਸੀਂ ਇਹ ਕਸਰਤਾਂ ਅਗਰ ਕਰਨੀਆਂ ਸ਼ੁਰੂ ਕਰਤੀਆਂ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।